ਕਿ ਪਿੰਡਾਂ ਦੇ ਵਿੱਚ ਹੀ ਟਰਾਲੀਆਂ ਘੇਰ ਕੇ, ਵਹੀਕਲ ਘੇਰ ਕੇ ਥਾਣਿਆਂ 'ਚ ਬੰਦ ਕਰਨੇ ਸ਼ੁਰੂ ਕਰਤੇ ਕਿ ਅਸੀਂ ਤੁਹਾਨੂੰ ਗਾਂਹ ਮੇਨ ਰੋਡ ਤੇ ਜਾਣ ਹੀ ਨਹੀਂ ਦੇਣਾ। ਜਦੋਂ ਕਿ ਸਾਡਾ ਬਕਾਇਦਾ ਐਸਕੇਐਮ ਦਾ ਕੱਲ੍ਹ ਦਾ ਐਲਾਨ ਆਈ ਜਾਂਦਾ, ਅੱਜ ਦੇ ਅਖਬਾਰਾਂ 'ਚ ਵੀ ਛਪ ਗਿਆ ਕਿ ਅਸੀਂ ਸੜਕਾਂ ਨਹੀਂ ਰੋਕਣੀਆਂ। ਸਰਕਾਰ ਦੀ ਬਦਨੀਤੀ ਇਹ ਹੈ ਵੀ ਆਮ ਲੋਕ ਕਿਸਾਨਾਂ ਦੇ ਵਿਰੁੱਧ ਬੋਲਣ ਲੱਗਣ, ਨੈਰੇਟਿਵ ਬਕਾਇਦਾ ਬਣਾਇਆ ਜਾ ਰਿਹਾ। ਪਰ ਇਹਦਾ ਅੱਜ ਮੂੰਹ ਤੋੜਵਾਂ ਜਵਾਬ ਦੇ ਦਿੱਤਾ ਸਰਕਾਰ ਨੂੰ ਕਿਸਾਨਾਂ ਨੇ, ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ, ਕਿ ਸਾਡੇ ਮੋਰਚੇ ਚੱਲਣਗੇ। ਜਿਵੇਂ ਉਗਰਾਹਾਂ ਸਾਹਿਬ ਨੂੰ ਵੀ ਰਸਤੇ ਦੇ ਵਿੱਚ ਘੇਰ ਕੇ ਸੰਗਰੂਰ ਦੀ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਬੰਦ ਕਰਤਾ, ਹੋ ਸਕਦਾ ਜੇਲ੍ਹ ਵੀ ਭੇਜਣ। ਉਹ ਸਾਰੇ ਆਗੂਆਂ ਨੂੰ ਛਡਾਉਣ ਵਾਸਤੇ, ਆਪਦੇ ਵਹੀਕਲ ਛਡਾਉਣ ਵਾਸਤੇ ਹੋ ਸਕਦਾ ਸਾਨੂੰ ਵੀ ਕੋਈ ਸਖਤ ਫੈਸਲਾ ਲੈਣਾ ਪੈ ਜੇ। ਹੁਣ ਵੀ ਇਹ ਮੋਦੀ ਤੇ ਦੋਸ਼ ਲਾਉਂਦਾ ਸੀ ਦਿੱਲੀ ਨਹੀਂ ਜਾਣ ਦਿੱਤਾ, ਹੁਣ ਇਹਦੇ ਤੇ ਸਾਰੀ ਦੁਨੀਆ ਦੋਸ਼ ਲਾਈ ਜਾਂਦੀ ਵੀ ਇਹ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ ਕਿਸਾਨਾਂ ਨੂੰ। ਇਹ ਉਦੋਂ ਵੀ ਭੈੜੀ ਹੋਣੀ ਆ ਭਗਵੰਤ ਮਾਨ ਨਾਲ ਮੋਦੀ ਨਾਲੋਂ ਵੀ। ਇਹ ਵੀ ਆਪਦੇ ਜਾਣੇ ਮੋਦੀ ਨਾਲੋਂ ਵੱਡਾ ਚਮਚਾ ਬਣਨਾ ਚਾਹੁੰਦਾ ਕਾਰਪੋਰੇਟਾਂ ਦਾ। ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਆਲ ਇੰਡੀਆ ਕਮੇਟੀ ਆ, ਉਹਦਾ ਫੈਸਲਾ ਇਹ ਮਾਰਚ ਦੇ ਮਹੀਨੇ 'ਚ, ਅਪ੍ਰੈਲ ਦੇ ਮਹੀਨੇ 'ਚ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ 'ਚ ਛੋਟੇ ਵੱਡੇ ਮੋਰਚੇ ਲਗਾਤਾਰ ਲੱਗਣੇ ਆ। ਦੋ ਮਹੀਨੇ ਇਸ ਕੰਮ ਵਾਸਤੇ ਮਿੱਥੇ ਆ। ਇਹ ਫੈਸਲਾ ਐਸਕੇਐਮ ਦਾ।
ਕੀ ਐਂ ਰੋਕਣ ਨਾਲ ਕਿਸਾਨ ਲਹਿਰ ਦਬ ਜਾਊਗੀ?
ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਇਹ ਰੋਸ ਵਧਣਾ ਹੈ, ਇਹ ਲਹਿਰ ਹੋਰ ਤਾਂ ਚੜ੍ਹਨੀ ਹੈ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਇਸ ਤਰ੍ਹਾਂ ਦਾ ਵਿਹਾਰ ਕੀਤਾ ਵੀ ਮੀਟਿੰਗ ਚੋਂ ਕਿਸਾਨਾਂ ਨੂੰ ਧਮਕੀਆਂ ਦੇ ਕੇ ਜਾਓ ਕਰ ਲੋ, ਜਾਓ ਲਾ ਲਓ ਮੋਰਚੇ, ਦੇਖੂੰਗਾ ਮੈਂ। ਇਸ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਮੀਟਿੰਗ ਚੋਂ ਉੱਠ ਜਾਣ ਵਾਲਾ ਪਹਿਲਾ ਮੁੱਖ ਮੰਤਰੀ ਹੈ। ਤੇ ਇਹਨੂੰ ਇਸ ਗੱਲ ਦਾ ਸਵਾਦ, ਕਿਸਾਨਾਂ ਦਾ ਸਾਂਝਾ ਘੋਲ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ, ਇਹ ਇਸ ਗੱਲ ਦਾ ਸਵਾਦ ਚਖਾ ਕੇ ਹਟੂਗਾ।
ਕਿਸਾਨਾਂ ਦਾ ਚੰਡੀਗੜ੍ਹ ਕੂਚ ਸੀ, ਜਗ੍ਹਾ ਜਗ੍ਹਾ ਨਾਕੇ ਲਗਾ ਕੇ ਰੋਕਿਆ ਜਾ ਰਿਹਾ। ਬੜਬੜ ਟੋਲ ਪਲਾਜ਼ੇ ਤੇ ਆ, ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਲਏ ਫੈਸਲੇ ਮੁਤਾਬਕ ਸੜਕਾਂ ਛੱਡ ਕੇ ਸਾਈਡ ਤੇ ਕੱਚੇ ਥਾਵਾਂ ਦੇ ਉੱਤੇ ਆਪਣੇ ਮੋਰਚੇ ਲਗਾ ਕੇ ਬੈਠ ਗਏ ਨੇ। ਉਗਰਾਹਾਂ ਜਥੇਬੰਦੀ ਦੇ ਸੂਬਾ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡੇ ਨਾਲ ਸੁਖਦੇਵ ਸਿੰਘ ਕੋਕਰੀ ਨੇ, ਸੂਬਾਈ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਸਰਕਾਰ ਦਾ ਰੁਖ? ਸਰਕਾਰ ਆਪਦੀ ਆਈ ਤੇ ਆ ਗਈ, ਕਹਿੰਦੇ ਹੁਣ ਚੰਡੀਗੜ੍ਹ ਵੜਨ ਨਹੀਂ ਦੇਣਾ, ਜੋ ਮਰਜ਼ੀ ਜ਼ੋਰ ਲਾ ਲਓ ਕਹਿੰਦੇ।
ਮੋਦੀ ਵੀ ਕਹਿੰਦਾ ਸੀ ਦਿੱਲੀ 'ਚ ਵੜਨ ਨਹੀਂ ਦੇਣਾ,
ਹਾਂ
ਸਾਰਾ ਜ਼ੋਰ ਲਾ ਕੇ ਦੇਖ ਲਿਆ ਸੀ ਉਹਨੇ, ਦਿੱਲੀ 'ਚ ਭਾਵੇਂ ਨਹੀਂ ਵੜਨ ਦਿੱਤਾ,
ਹਾਂ ਹਾਂ
ਪਰ ਗੱਲ ਤਾਂ ਸਾਰੀ ਦੁਨੀਆ 'ਚ ਪਹੁੰਚ ਗਈ
ਹੂੰ
ਤੇ ਉਹਨੂੰ ਆਪਦੇ ਉਹ ਕਾਲੇ ਖੇਤੀ ਕਾਨੂੰਨ ਵਾਪਸ ਲੈਣ ਲਈ ਮਜਬੂਰ ਹੋਣਾ ਪੈ ਗਿਆ, ਕੌੜਾ ਅੱਕ ਚੱਬਣਾ ਪੈ ਗਿਆ।
ਹੂੰ
ਇਹ ਉਦੋਂ ਵੀ ਭੈੜੀ ਹੋਣੀ ਹੈ ਭਗਵੰਤ ਮਾਨ ਨਾਲ, ਮੋਦੀ ਨਾਲੋਂ ਵੀ, ਕਿਉਂਕਿ ਇਹ ਵੀ ਆਪਦੇ ਜਾਣੇ ਮੋਦੀ ਨਾਲੋਂ ਵੱਡਾ ਚਮਚਾ ਬਣਨਾ ਚਾਹੁੰਦਾ ਕਾਰਪੋਰੇਟਾਂ ਦਾ, ਬਈ ਕਿਸਾਨਾਂ ਨੂੰ ਦੁਖੀ ਕਰਕੇ, ਉਹਨਾਂ ਨੂੰ ਅੰਦੋਲਨਾਂ ਲਈ ਮਜਬੂਰ ਕਰਕੇ। ਮੈਂ ਸ਼ਾਬਾਸ਼ ਏ ਖੱਟਾਂ ਕਾਰਪੋਰੇਟਾਂ ਦੀ, ਜਿਵੇਂ ਮੋਦੀ ਨੇ ਖੱਟੀ ਆ, ਉਹ ਅਜੇ ਵੀ ਪੂਰਾ ਜ਼ੋਰ ਲਾ ਰਿਹਾ। ਸਾਡਾ ਮੋਰਚਾ ਇਕੱਲੇ ਭਗਵੰਤ ਮਾਨ ਦੇ ਜਾਂ ਪੰਜਾਬ ਸਰਕਾਰ ਦੇ ਵਿਰੁੱਧ ਨਹੀਂ ਹੈ। ਸਭ ਤੋਂ ਪ੍ਰਮੁੱਖ ਮੰਗ ਤਾਂ ਹੁਣ ਵੀ ਮੋਦੀ ਵਾਲੀ ਆ। ਕੇਂਦਰ ਸਰਕਾਰ ਨੇ ਜਿਹੜਾ ਖੇਤੀ ਮੰਡੀਕਰਨ ਨੀਤੀ ਖਰੜਾ ਜਾਰੀ ਕੀਤਾ, ਉਹ ਰੱਦ ਕਰਵਾਉਣਾ ਮੋਦੀ ਕੋਲੋਂ। ਭਗਵੰਤ ਮਾਨ ਸ਼ਾਇਦ ਇਹ ਸਮਝਦਾ ਹੋਊ ਵੀ ਮੈਂ ਤਾਂ ਉਹ ਪੰਜਾਬ ਦੀ ਅਸੈਂਬਲੀ 'ਚ ਰੱਦ ਕਰਤਾ, ਮੈਂ ਤਾਂ ਹੁਣ ਜ਼ਿੰਮੇਵਾਰ ਨਹੀਂ। ਪਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਉਦੋਂ ਵੀ ਵੱਡੀ ਗਲਤੀ ਕਰੀ ਬੈਠਾ, ਕਿਉਂਕਿ ਸੰਵਿਧਾਨਕ ਤੌਰ ਤੇ ਖੇਤੀ ਨੀਤੀ ਬਣਾਉਣ ਦਾ ਅਧਿਕਾਰ ਸਟੇਟਾਂ ਕੋਲੇ ਆ, ਸੂਬਿਆਂ ਕੋਲੇ ਆ, ਤੇ ਛੇ ਦਿਨ ਚੰਡੀਗੜ੍ਹ 'ਚ ਮੋਰਚਾ ਲਾ ਕੇ ਇਸੇ ਭਗਵੰਤ ਮਾਨ ਦੀ ਸਰਕਾਰ ਕੋਲੋਂ ਪੰਜਾਬ ਦਾ ਖੇਤੀ ਨੀਤੀ ਖਰੜਾ ਜਾਰੀ ਕਰਵਾਇਆ ਸੀ, ਚੰਡੀਗੜ੍ਹ ਚੌਂਤੀ ਸੈਕਟਰ 'ਚ ਮੋਰਚਾ ਲਾ ਕੇ, ਜਿਹਨੂੰ ਬਕਾਇਦਾ ਅਸੈਂਬਲੀ 'ਚ ਪਾਸ ਕਰਕੇ ਮਹੀਨੇ ਦੇ ਵਿੱਚ ਵਿੱਚ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ ਭਗਵੰਤ ਮਾਨ ਨੇ, ਪਰ ਇਹ ਉਸ ਭਰੋਸੇ ਤੋਂ ਵੀ ਮੁੱਕਰ ਗਿਆ, ਭੱਜ ਗਿਆ। ਤੇ ਕਿਸਾਨ ਜਿਹੜੇ ਜਾਗਰਤ ਹੋ ਗਏ, ਜਿਹੜੇ ਜਥੇਬੰਦ ਹੋ ਗਏ, ਜਿਹੜੇ ਸੰਘਰਸ਼ ਦੇ ਮੈਦਾਨਾਂ 'ਚ ਜਾਨਾਂ ਵਾਰਨੀਆਂ ਸਿੱਖ ਗਏ, ਤਲੀ ਤੇ ਧਰ ਕੇ ਸੰਘਰਸ਼ ਕਰਨਾ ਸਿੱਖ ਗਏ, ਉਹ ਕਿਸੇ ਨੂੰ ਭੱਜਣ ਨਹੀਂ ਦਿੰਦੇ। ਭਗਵੰਤ ਮਾਨ ਨੂੰ ਸਾਡਾ ਕਹਿਣਾ ਵੀ ਭੱਜ ਲਾ, ਦੇਖ ਲੈ ਜਿੱਥੋਂ ਤੱਕ ਭੱਜ ਸਕਦਾ। ਖੇਤੀ ਨੀਤੀ ਦਾ ਬਕਾਇਦਾ ਜਿਹੜਾ ਖਰੜਾ ਜਾਰੀ ਖੁਦ ਸਰਕਾਰ ਨੇ ਕੀਤਾ, ਪੰਜਾਬ ਸਰਕਾਰ ਨੇ ਖੇਤੀ ਨੀਤੀ ਦਾ, ਉਹ ਲਾਗੂ ਕਰਵਾ ਕੇ ਹਟਾਂਗੇ। ਜਿਹੜੀਆਂ ਹੋਰ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਜਿਨ੍ਹਾਂ ਤੇ ਬਕਾਇਦਾ ਗੱਲਬਾਤ ਚੱਲ ਰਹੀ ਸੀ ਤਿੰਨ ਤਰੀਕ ਨੂੰ, ਜਿਹਦੇ ਵਿਚਾਲਿਓਂ ਭੱਜਿਆ ਭਗਵੰਤ ਮਾਨ, ਇਹ ਕਹਿ ਕੇ ਵੀ ਤੁਸੀਂ ਧਰਨਾ ਵਾਪਸ ਲਾਉਂਗੇ ਤਾਂ ਗਾਂਹ ਵਾਲੀ ਗੱਲ ਸੁਣਨੀ ਹੈ, ਮੋਰਚਾ ਵਾਪਸ ਲਾਉਂਗੇ ਤਾਂ ਗਾਂਹ ਵਾਲੀ ਗੱਲ ਸੁਣਨੀ ਹੈ, ਨਹੀਂ ਤਾਂ ਜਿਹੜੀ ਕੋਈ ਪਹਿਲਾਂ ਹਾਂ ਕਹੀਤੀ ਆ ਉਹ ਵੀ ਰੱਦ, ਉਹ ਵੀ ਖਤਮ, ਇਹ ਕਹਿ ਕੇ ਉੱਠਿਆ। ਜਾਣੀ ਇਸ ਤਰ੍ਹਾਂ ਦਾ ਵਿਹਾਰ ਕਿਸਾਨਾਂ ਦੇ ਨਾਲ ਦੁਸ਼ਮਣਾਂ ਵਾਲਾ, ਬੇਇੱਜ਼ਤੀ ਕਰਨ ਵਾਲਾ, ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਇਸ ਤਰ੍ਹਾਂ ਦਾ ਵਿਹਾਰ ਕੀਤਾ ਵੀ ਮੀਟਿੰਗ ਚੋਂ ਕਿਸਾਨਾਂ ਨੂੰ ਧਮਕੀਆਂ ਦੇ ਕੇ ਜਾਓ ਕਰ ਲਓ, ਜਾਓ ਲਾ ਲਓ ਮੋਰਚੇ, ਦੇਖੂੰਗਾ ਮੈਂ। ਇਸ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਮੀਟਿੰਗ ਚੋਂ ਉੱਠ ਜਾਣ ਵਾਲਾ ਪਹਿਲਾ ਮੁੱਖ ਮੰਤਰੀ ਹੈ। ਤੇ ਇਹਨੂੰ ਇਸ ਗੱਲ ਦਾ ਸਵਾਦ ਕਿਸਾਨਾਂ ਦਾ ਸਾਂਝਾ ਘੋਲ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ, ਇਹ ਇਸ ਗੱਲ ਦਾ ਸਵਾਦ ਚਖਾ ਕੇ ਹਟੂਗਾ।
ਜਾਂ ਤਾਂ ਇਹਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, ਨਹੀਂ ਹੋ ਸਕਦਾ ਉਹੀ ਕਾਰਪੋਰੇਟ, ਉਹੀ ਮੋਦੀ ਇਹਦੀ ਕੁਰਸੀ ਮੁੱਧੀ ਮਾਰ ਦੇਵੇ। ਸਾਨੂੰ ਕੋਈ ਫਰਕ ਨਹੀਂ ਪੈਣਾ, ਕੋਈ ਹੋਰ ਮੁੱਖ ਮੰਤਰੀ ਆ ਜੇ, ਇਹਨਾਂ ਮੰਗਾਂ ਤੇ ਮੋਰਚਾ ਉਹਦੇ ਨਾਲ ਵੀ ਚੱਲੂਗਾ। ਇਹ ਰਹਿ ਜੇ ਇਹਦੇ ਖਿਲਾਫ ਤਾਂ ਹੈਗਾ ਹੀ ਹੈਗਾ। ਇਹਨੇ ਸਾਡੇ ਤੇ ਦੋਸ਼ ਲਾਇਆ ਸੀ ਕਿ ਕਿਸਾਨ ਸੜਕਾਂ ਰੋਕ ਕੇ, ਰੇਲਾਂ ਰੋਕ ਕੇ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਆ। ਅਸੀਂ ਪਹਿਲਾਂ ਵੀ ਕਿਤੇ ਖਾਸ ਮਜਬੂਰੀ ਦੀ ਹਾਲਤ 'ਚ ਤਾਂ ਭਾਵੇਂ ਰੇਲਾਂ ਜਾਂ ਸੜਕਾਂ ਰੋਕੀਆਂ ਹੋਣ, ਨਹੀਂ ਤਾਂ ਮੋਰਚੇ ਆ ਜਿਹੜੇ ਸਰਕਾਰ ਦੇ ਵਿਰੁੱਧ ਇਸੇ ਤਰ੍ਹਾਂ ਹੀ ਲੱਗਦੇ ਆ। ਤੇ ਹੁਣ ਇਹਦੀ ਉਸ ਗੱਲ ਦਾ ਠੋਕਵਾਂ ਜਵਾਬ ਅੱਜ ਦਿੱਤਾ, ਥਾਂ ਥਾਂ ਮੋਰਚੇ ਲਾ ਕੇ ਜਿੱਥੇ ਵੀ ਇਹਦੀ ਪੁਲਿਸ ਨੇ ਰੋਕੇ ਆ ਕਿਸਾਨ ਮਜ਼ਦੂਰ, ਉੱਥੇ ਹੀ ਉਹ ਸੜਕ ਦੀ ਸਾਈਡ ਤੇ ਬਹਿ ਕੇ ਮੋਰਚਾ ਸ਼ੁਰੂ ਕਰਤਾ ਉਹਨਾਂ ਨੇ। ਅਜੇ ਪੂਰੀ ਰਿਪੋਰਟ ਪਹੁੰਚਣੀ ਹੈ ਵੀ ਕਿੰਨੇ ਥਾਵਾਂ ਤੇ ਰੋਕੇ ਆ, ਕਿੰਨੇ ਥਾਵਾਂ ਤੇ ਮੋਰਚਾ ਸ਼ੁਰੂ ਹੋ ਗਿਆ। ਇੱਥੇ ਬੜਬਰ ਟੋਲ ਪਲਾਜ਼ੇ ਤੇ ਇਹਨਾਂ ਨੇ ਰੋਕੇ ਆ ਤੇ ਉੱਥੇ ਸਾਈਡ ਤੇ ਕੱਚੇ ਥਾਂ ਤੇ ਮੈਟ ਵਿਛਾ ਕੇ ਕਿਸਾਨਾਂ ਨੇ ਮੋਰਚਾ ਸ਼ੁਰੂ ਕਰਤਾ, ਜਿਹਦੇ 'ਚ ਸੈਂਕੜੇ ਔਰਤਾਂ ਤੇ ਸੈਂਕੜੇ ਨੌਜਵਾਨਾਂ ਸਮੇਤ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਚੁੱਕੇ ਆ। ਅਜੇ ਮਗਰ ਵੀ ਕਾਫਲੇ ਆ ਰਹੇ ਆ।
ਪ੍ਰਧਾਨ ਜੀ, ਜਿਵੇਂ ਤੁਸੀਂ ਗੱਲ ਕਰੀ ਆ ਕਿ ਮੁੱਖ ਮੰਤਰੀ ਵੱਲੋਂ ਇਹ ਕਿਹਾ ਜਾਣਾ ਰੇਲਾਂ ਰੋਕਣੀਆਂ, ਸੜਕਾਂ ਰੋਕਦੇ ਨੇ, ਆਮ ਲੋਕ ਪਰੇਸ਼ਾਨ ਹੁੰਦੇ ਨੇ, ਪਰ ਉਸ ਤੋਂ ਬਾਅਦ ਬਿਆਨ ਇਹ ਆਉਂਦਾ ਕਿ ਪਾਸੇ ਬੈਠਣਾ ਹੈ। ਕੀ ਲੱਗਦਾ ਕਿ ਕੋਈ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿਸਾਨਾਂ ਦੇ ਲਈ ਜਾਂ ਆਮ ਆਮ ਲੋਕਾਂ ਤੇ ਕਿਸਾਨਾਂ ਦੇ ਵਿਚਕਾਰ ਲੱਗਦਾ ਕੁਝ ਐਸਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪਾੜਾ ਪਾੜਾ ਪਾਉਣ ਦੀ ਕੋਸ਼ਿਸ਼ ਹੈ ਕੋਈ?
ਬਿਲਕੁਲ ਬਿਲਕੁਲ, ਸਰਕਾਰ ਦੀ ਬਦਨੀਤੀ ਇਹ ਹੈ ਵੀ ਆਮ ਲੋਕ ਕਿਸਾਨਾਂ ਦੇ ਵਿਰੁੱਧ ਬੋਲਣ ਲੱਗਣ ਵੀ ਸਾਡਾ ਰਸਤਾ ਰੋਕ ਲਿਆ, ਸਾਡੀਆਂ ਰੇਲਾਂ ਰੋਕ ਲਈਆਂ, ਕਾਰੋਬਾਰੀਏ ਵੀ ਵਪਾਰੀ ਵੀ, ਸਾਡਾ ਕਾਰੋਬਾਰ ਠੱਪ ਹੋ ਗਿਆ, ਬੋਲਣ ਲੱਗਣ। ਇਹ ਚਾਲ ਹੈ ਸਰਕਾਰ ਦੀ। ਇਹ ਨੈਰੇਟਿਵ ਬਕਾਇਦਾ ਬਣਾਇਆ ਜਾ ਰਿਹਾ, ਪਰ ਇਹਦਾ ਅੱਜ ਮੂੰਹ ਤੋੜਵਾਂ ਜਵਾਬ ਦੇ ਦਿੱਤਾ ਸਰਕਾਰ ਨੂੰ ਕਿਸਾਨਾਂ ਨੇ, ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ, ਕਿ ਸਾਡੇ ਮੋਰਚੇ ਚੱਲਣਗੇ। ਜ਼ਰੂਰੀ ਨਹੀਂ ਵੀ ਅਸੀਂ ਸੜਕਾਂ ਤੇ ਹੀ, ਕਿਤੇ ਮਜਬੂਰੀ ਵੇਲੇ ਸੜਕ ਰੋਕਣੀ ਪੈ ਗਈ ਹੋਊ ਜਾਂ ਰੇਲਾਂ ਰੋਕਣੀਆਂ ਪੈ ਗਈਆਂ ਹੋਣਗੀਆਂ। ਹੁਣ ਵੀ ਜੇ ਸਾਨੂੰ ਸੜਕ ਦੀ ਸਾਈਡ ਤੇ ਵੀ ਮੋਰਚੇ ਨਹੀਂ ਲਾਉਣ ਦਿੰਦਾ, ਤਾਂ ਹੋ ਸਕਦਾ ਸੰਯੁਕਤ ਕਿਸਾਨ ਮੋਰਚੇ ਨੂੰ ਥੋੜ੍ਹੇ ਸਮੇਂ ਵਾਸਤੇ ਫੇਰ ਸੜਕਾਂ ਠੱਪ ਕਰਨ ਦਾ ਫੈਸਲਾ ਲੈਣਾ ਪੈ ਜੇ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਉਹ ਰਿਪੋਰਟਾਂ ਮਿਲੀਆਂ ਕਿ ਪਿੰਡਾਂ ਦੇ ਵਿੱਚ ਹੀ ਟਰਾਲੀਆਂ ਘੇਰ ਕੇ, ਵਹੀਕਲ ਘੇਰ ਕੇ ਥਾਣਿਆਂ 'ਚ ਬੰਦ ਕਰਨੇ ਸ਼ੁਰੂ ਕਰਤੇ ਕਿ ਅਸੀਂ ਤੁਹਾਨੂੰ ਅਗਾਂਹ ਮੇਨ ਰੋਡ ਤੇ ਜਾਣ ਹੀ ਨਹੀਂ ਦੇਣਾ। ਜਦੋਂ ਕਿ ਸਾਡਾ ਬਕਾਇਦਾ ਐਸਕੇਐਮ ਦਾ ਕੱਲ੍ਹ ਦਾ ਐਲਾਨ ਆਈ ਜਾਂਦਾ, ਅੱਜ ਦੇ ਅਖਬਾਰਾਂ 'ਚ ਵੀ ਛਪ ਗਿਆ ਕਿ ਅਸੀਂ ਸੜਕਾਂ ਨਹੀਂ ਰੋਕਣੀਆਂ। ਇਹਦੇ ਬਾਵਜੂਦ ਮੇਨ ਸੜਕਾਂ ਤੇ ਆਉਣ ਤੋਂ ਜਿਹੜਾ ਰੋਕਿਆ ਜਾ ਰਿਹਾ ਕਿਸਾਨਾਂ ਮਜ਼ਦੂਰਾਂ ਨੂੰ, ਜਿਹੜੇ ਥਾਂੋਂ ਥਾਈਂ ਮੋਰਚੇ ਜਿੱਥੇ ਵੀ ਇਹਨਾਂ ਦੇ ਵੱਡੇ ਨਾਕੇ ਲੱਗੇ ਆ, ਉੱਥੇ ਅਸੀਂ ਸੜਕਾਂ ਤੋਂ ਪਾਸੇ ਮੋਰਚੇ ਲਾਉਣ ਦਾ ਜਿਹੜਾ ਐਲਾਨ ਕੀਤਾ, ਉਹ ਵੀ ਨਹੀਂ ਲੱਗਣ ਦਿੱਤੇ ਜਾ ਰਹੇ। ਤਾਂ ਫਿਰ ਜਿਹੜੀਆਂ ਟਰਾਲੀਆਂ ਥਾਣਿਆਂ 'ਚ ਬੰਦ ਕੀਤੀਆਂ ਜਾ ਰਹੀਆਂ, ਜਿਹੜੇ ਆਗੂ ਥਾਣਿਆਂ 'ਚ ਬੰਦ ਕੀਤੇ ਜਾ ਰਹੇ ਆ, ਜਿਵੇਂ ਉਗਰਾਹਾਂ ਸਾਹਿਬ ਨੂੰ ਵੀ ਰਸਤੇ ਦੇ ਵਿੱਚ ਘੇਰ ਕੇ ਸੰਗਰੂਰ ਦੀ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਬੰਦ ਕਰਤਾ, ਹੋ ਸਕਦਾ ਜੇਲ੍ਹ ਵੀ ਭੇਜਣ। ਉਹ ਸਾਰੇ ਆਗੂਆਂ ਨੂੰ ਛਡਾਉਣ ਵਾਸਤੇ, ਆਪਦੇ ਵਹੀਕਲ ਛਡਾਉਣ ਵਾਸਤੇ ਹੋ ਸਕਦਾ ਸਾਨੂੰ ਵੀ ਕੋਈ ਸਖਤ ਫੈਸਲਾ ਲੈਣਾ ਪੈ ਜੇ ਹੁਣ ਵੀ।
ਅੱਛਾ, ਇੱਕ ਗੱਲ ਹੈ, ਚੰਡੀਗੜ੍ਹ ਨਹੀਂ ਵੜਨ ਦਿੱਤਾਗਾ, ਪਹਿਲਾਂ ਦਿੱਲੀ ਵੜਨ ਤੋਂ ਰੋਕਿਆ ਜਾਂਦਾ ਹੈ। ਇਹ ਇੱਕ ਮ- ਮਾਮਲਾ ਚੱਲਿਆ ਸੀ ਚੌਵੀ ਦੇ ਇਲੈਕਸ਼ਨਾਂ ਮੌਕੇ, ਫਿਰ ਕਿਸਾਨਾਂ ਨੇ ਸਵਾਲ ਕੀਤੇ ਸੀ ਪਿੰਡਾਂ 'ਚ ਆਏ ਬੀਜੇਪੀ ਲੀਡਰਾਂ ਨੂੰ। ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਸੰਯੁਕਤ ਮੋਰਚਾ ਹੈ, ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਫਿਰ ਪਿੰਡਾਂ 'ਚ ਸਵਾਲ ਕਰਨ ਲੱਗੇਗਾ?
ਦੇਖੋ, ਸਵਾਲਾਂ ਵਾਲਾ ਟਾਈਮ ਤਾਂ ਅਜੇ ਦੂਰ ਹੈ,
ਹੂੰ
ਉਹ ਦੇਖ ਲਾਂਗੇ ਮੌਕੇ ਤੇ ਕਿਹੜਾ ਕਿਸਾਨਾਂ ਦੇ ਨਾਲ ਸਿੱਧਾ ਮੱਥਾ ਲਾ ਰਿਹਾ, ਉਹ ਦੇਖ ਲਾਂਗੇ ਇਹੀ ਆ ਕਿ ਕੋਈ ਹੋਰ ਆਪ ਆ ਕਿ ਛਾਪ ਆ, ਉਹ ਪਤਾ ਲੱਗ ਜੂ। ਉਹ ਅਸੀਂ ਇਕੱਲੇ ਸਵਾਲ ਨਹੀਂ ਕਰਦੇ ਹੁੰਦੇ, ਕਿਸਾਨਾਂ ਨੂੰ ਜਾਗਰਤ ਵੀ ਕਰਦੇ ਹੁੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਇਹ ਨਾਅਰੇ ਲੱਗਦੇ ਹੁੰਦੇ ਆ। ਤੇ ਇਹ ਸਾਬਤ ਕਰਤਾ ਹੁਣ ਤੱਕ ਦਾ ਜਿੰਨਾ ਅਮਲ ਚੱਲਿਆ, ਉੱਨੀ ਸੌ ਪੰਜਾਹ ਤੋਂ ਲੈ ਕੇ ਸੱਤ ਅੱਠ ਦਸ ਸਰਕਾਰਾਂ ਜਿੰਨੀਆਂ ਵੀ ਆਈਆਂ, ਸਾਰੀਆਂ ਇੱਕ ਦੂਜੀ ਨਾਲੋਂ ਜ਼ਿਆਦੇ ਜਾਬਰ, ਜ਼ਿਆਦੇ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਮੁਲਾਜ਼ਮ ਵਿਰੋਧੀ, ਆਮ ਲੋਕਾਂ ਦੀ ਲੁੱਟ ਕੁੱਟ ਕਰਨ ਵਾਲੀਆਂ ਸਾਬਤ ਹੋਈਆਂ। ਪਹਿਲੀਆਂ ਸਰਕਾਰਾਂ ਨੂੰ ਚੰਗੀ ਕਹਾਇਆ ਹਰੇਕ ਨਵੀਂ ਸਰਕਾਰ ਨੇ ਜਿਹੜੀ ਵੋਟਾਂ ਰਾਹੀਂ ਆਈ ਆ, ਹਰੇਕ ਨੇ। ਇਹਨੇ ਵੀ ਅਸੀਂ ਇਹਦੇ ਬਕਾਇਦਾ ਜਦੋਂ ਚੋਣ ਹੋ ਰਹੀ ਸੀ ਉਦੋਂ ਦਸ ਦਿਨ ਅੱਗੋਂ ਬਰਨਾਲੇ 'ਚ ਮਹਾਰੈਲੀ ਕਰਕੇ ਲੋਕਾਂ ਨੂੰ ਹੋਕਾ ਦਿੱਤਾ ਸੀ ਵੀ ਇਸ ਝਾਕ ਨਾਲ ਨਾ ਇਹ ਆਪ ਪਾਰਟੀ ਨੂੰ ਵੋਟ ਪਾਇਓ ਵੀ ਇਹ ਕੋਈ ਤੁਹਾਡਾ ਫਾਇਦਾ ਕਰ ਦੂ, ਉਹ ਤੁਹਾਡੀ ਮਰਜ਼ੀ ਆ, ਪਾਉਣੀ ਪਾ ਲਓ, ਨਹੀਂ ਰਿਹਾ ਜਾਂਦਾ ਪਾ ਲਓ। ਉਹ ਹੁਣ ਉਹੀ ਨੌਜਵਾਨ ਜਿਹੜੇ ਉਦੋਂ ਕਾਫਲੇ ਬੰਨ੍ਹ ਕੇ ਤੁਰੇ ਸੀ, ਉਹ ਇੰਨੇ ਗੰਦੇ ਸ਼ਬਦ ਬੋਲਦੇ ਆ ਸਰਕਾਰ ਬਾਰੇ, ਸੁਣਨ ਨੂੰ ਜੀ ਨਹੀਂ ਕਰਦਾ, ਸੁਣਿਆ ਨਹੀਂ ਜਾਂਦਾ। ਉਹੀ ਨੌਜਵਾਨ ਜਿਹੜੇ ਕਾਫਲੇ ਬੰਨ੍ਹ ਕੇ ਜਿਨ੍ਹਾਂ ਨੇ ਬਾਨਵੇਂ ਸੀਟਾਂ ਜਿਤਾਈਆਂ। ਇਸ ਕਰਕੇ ਹੁਣ ਵੀ ਜਦੋਂ ਵੋਟਾਂ ਆਉਣਗੀਆਂ ਦੇਖੀ ਜਾਊ ਉਦੋਂ ਕੀ ਅਸੀਂ ਪੈਂਤੜਾ ਲੈਣਾ, ਪਰ ਸਾਡਾ ਸੰਘਰਸ਼ ਹੈ ਜਿਹੜਾ ਇਹ ਲਗਾਤਾਰ ਅੱਗੇ ਵਧੂਗਾ। ਕਿਹੜੇ ਰੂਪ 'ਚ ਵਧਣਾ ਉਹ ਐਸ ਕੇ ਐਮ ਦੇ ਸਾਂਝੇ ਫੈਸਲੇ ਮੁਤਾਬਕ ਹੀ ਅੱਗੇ ਵਧਾਏ ਜਾਣਗੇ।
ਅੱਛਾ, ਜਦੋਂ ਦਿੱਲੀ ਜਾਣ ਦੀ ਗੱਲ ਸੀ ਕਿਸਾਨਾਂ ਦੀ, ਉਦੋਂ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਸੀ ਕਿ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਉਦੋਂ, ਕਿਉਂਕਿ ਹਰਿਆਣੇ ਦੀ ਪੁਲਿਸ ਦੇ ਨਾਲ ਹਰਿਆਣੇ ਦੇ ਨਾਲ ਗੱਲਬਾਤ ਸੀ। ਪਰ ਹੁਣ ਖੁਦ ਹੀ ਚੰਡੀਗੜ੍ਹ ਜਾਣ ਨਹੀਂ ਦੇ ਰਹੇ। ਉਦੋਂ ਵੀ ਇਹਨਾਂ ਦੀ ਸੱਤਾ ਸੀ, ਹੁਣ ਵੀ ਇਹਨਾਂ ਦੀ ਸੱਤਾ। ਕਿਉਂ ਲੱਗਦਾ ਕਿ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਬਦਲ ਗਏ ਭਗਵੰਤ ਸਿੰਘ ਮਾਨ?
ਕੁਛ ਕੁ ਮਹੀਨਿਆਂ 'ਚ ਨਹੀਂ, ਜਿਹੜਾ ਵੀ ਇਸ ਕੁਰਸੀ ਤੇ ਬਹਿੰਦਾ ਵੋਟਾਂ ਰਾਹੀਂ ਬਕਾਇਦਾ ਕਾਰਪੋਰੇਟਾਂ ਦੀ ਹਮਾਇਤ ਨਾਲ ਜਿੱਤਦੇ ਆ, ਕਰੋੜਾਂ ਅਰਬਾਂ ਰੁਪਈਏ ਚੋਣ ਫੰਡ ਲੈਂਦੇ ਆ ਉਹਨਾਂ ਕੋਲੋਂ, ਤੇ ਉਹਨਾਂ ਕਾਰਪੋਰੇਟਾਂ ਦੇ ਚਮਚੇ ਬਣ ਕੇ ਹੀ ਨਿਭਦੇ ਆ। ਇਹ ਮੋਦੀ ਤੇ ਦੋਸ਼ ਲਾਉਂਦਾ ਸੀ ਵੀ ਦਿੱਲੀ ਨਹੀਂ ਜਾਣ ਦਿੱਤਾ, ਹੁਣ ਇਹਦੇ ਤੇ ਸਾਰੀ ਦੁਨੀਆ ਦੋਸ਼ ਲਾਈ ਜਾਂਦੀ ਵੀ ਇਹ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ ਕਿਸਾਨਾਂ ਨੂੰ। ਹਾਲਾਂਕਿ ਸਾਡੀ ਸਭ ਤੋਂ ਪ੍ਰਮੁੱਖ ਮੰਗ ਮੋਦੀ ਨਾਲ ਸੰਬੰਧਿਤ ਹੈ, ਉਹਦੀ ਸਰਕਾਰ ਨਾਲ ਸੰਬੰਧਿਤ ਹੈ। ਜਿਹੜਾ ਇਹ ਕਹਿੰਦਾ ਮੈਂ ਤਾਂ ਉਹ ਖੇਤੀ ਖਰੜਾ ਰੱਦ ਕਰਤਾ ਮੰਡੀਕਰਨ ਦਾ, ਉਹ ਉਹਦੇ ਕੋਲੋਂ ਵੀ ਰੱਦ ਕਰਾਉਣਾ। ਇਹ ਆਲ ਇੰਡੀਆ ਦਾ ਮੋਰਚਾ, ਇਕੱਲਾ ਪੰਜਾਬ ਦਾ ਮੋਰਚਾ ਨਹੀਂ। ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਆਲ ਇੰਡੀਆ ਕਮੇਟੀ ਆ, ਉਹਦਾ ਫੈਸਲਾ। ਇਹ ਮਾਰਚ ਦੇ ਮਹੀਨੇ 'ਚ, ਅਪ੍ਰੈਲ ਦੇ ਮਹੀਨੇ 'ਚ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ 'ਚ ਛੋਟੇ ਵੱਡੇ ਮੋਰਚੇ ਲਗਾਤਾਰ ਲੱਗਣੇ ਆ। ਦੋ ਮਹੀਨੇ ਇਸ ਕੰਮ ਵਾਸਤੇ ਮਿੱਥੇ ਆ।
ਜੀ ਜੀ।
ਇਹ ਫੈਸਲਾ ਐਸਕੇਐਮ ਦਾ, ਇਹ ਕੋਈ ਇਹ ਨਹੀਂ ਵੀ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਫੈਸਲਾ।
ਇੱਕ ਪ੍ਰਧਾਨ ਜੀ, ਐ ਇੱਕ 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 ਸਵਾਲ ਹੈ ਆਖਰੀ, ਕੀ ਐਂ ਰੋਕਣ ਨਾਲ ਕਿਸਾਨ ਲਹਿਰ ਦਬ ਜਾਊਗੀ?
ਇਉਂ ਰੋਕਣ ਨਾਲ ਗੁਰੂ ਸਾਹਿਬ ਨੇ ਲਿਖਿਆ ਸੀ ਆਪਦੀ ਬਾਣੀ 'ਚ, ਦਸਵੇਂ ਗੁਰੂ ਨੇ, ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਇਹ ਰੋਸ ਵਧਣਾ ਹੈ, ਇਹ ਲਹਿਰ ਹੋਰ ਤਾਂ ਚੜ੍ਹਨੀ ਹੈ, ਇਹ ਲੋਕਾਂ ਦੀ ਤਾਕਤ ਹੋਰ ਜ਼ਿਆਦਾ ਇਕੱਠੀ ਹੋਣੀ ਹੈ। ਇਸ ਜ਼ਬਰ ਜ਼ੁਲਮ ਦੇ ਖਿਲਾਫ ਰੋਸ ਵਜੋਂ, ਰੋਹ ਵਜੋਂ ਕੱਲ੍ਹ ਹੀ, ਅਜੇ ਪਰਸੋਂ ਇਹਨੇ ਐਲਾਨ ਮੀਟਿੰਗ ਚੋਂ ਭੱਜਿਆ ਤੇ ਗ੍ਰਿਫਤਾਰੀਆਂ ਦਾ ਕੱਲ੍ਹ ਰਾਤ ਨੂੰ ਐਲਾਨ ਕੀਤਾ, ਤੇ ਕੱਲ੍ਹ ਦਿਨੇ ਘੱਟੋ ਘੱਟ ਸੈਂਕੜੇ ਪਿੰਡਾਂ ਦੇ ਵਿੱਚ ਇਹਦੀਆਂ ਅਰਥੀਆਂ ਫੂਕੀਆਂ ਲੋਕਾਂ ਨੇ।
ਹੂੰ
ਕਈ ਪਿੰਡਾਂ 'ਚ ਸੈਂਕੜਿਆਂ ਦੀ ਗਿਣਤੀ 'ਚ ਇਕੱਠ ਸੀਗੇ।
ਹੂੰ
ਬਹੁਤ ਸਾਰੇ ਪਿੰਡਾਂ 'ਚ ਗ੍ਰਿਫਤਾਰ ਕਰਨ ਦਾ ਯਤਨ ਕੀਤਾ, ਉੱਥੇ ਘਿਰਾਓ ਕੀਤੇ ਇਹਦੀ ਪੁਲਿਸ ਦੇ, ਕਿਸਾਨਾਂ ਨੇ, ਔਰਤਾਂ ਨੇ, ਮਜ਼ਦੂਰਾਂ ਨੇ, ਨੌਜਵਾਨਾਂ ਨੇ ਇਕੱਠੇ ਹੋ ਕੇ ਘੇਰੇ ਆ। ਕਈ ਥਾਵਾਂ ਤੇ ਥਾਣਿਆਂ 'ਚੋਂ ਛਡਾਏ ਵੀ ਆ ਕਿਸਾਨ ਜਿਹੜੇ ਨਜ਼ਰਬੰਦ ਕੀਤੇ ਹੋਏ। ਹੁਣ ਵੀ ਜੇ ਸਮਝਦਾ ਹੋਵੇ ਵੀ ਵੀ ਆਪਣੇ ਉਗਰਾਹਾਂ ਸਾਹਿਬ ਨੂੰ ਤਾਂ ਕਰ ਲਿਆ ਗ੍ਰਿਫਤਾਰ, ਪਤਾ ਨਹੀਂ ਬਾਕੀ ਦੇ ਡਰ ਜਾਣਗੇ, ਇਹ ਤਾਂ ਇਸ ਕਦਮ ਨਾਲ ਉਦੋਂ ਵੀ ਜ਼ਿਆਦਾ ਰੋਸ ਤੇ ਗੁੱਸਾ ਵਧਣਾ ਤੇ ਇਹਦਾ ਸੇਕ ਭਗਵੰਤ ਮਾਨ ਦੀ ਸਰਕਾਰ ਨੂੰ ਝੱਲਣਾ ਪਊਗਾ। ਕਿਸਾਨ ਘੋਲ ਦਾ ਹੋਰ ਵਧਿਆ ਹੋਇਆ ਸੇਕ ਹੈ ਜਿਹੜਾ।
ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।